ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਦੋਸਤੋ, ਖਾਸ ਪੱਟੀ ਸ਼ਹਿਰ ਆ, ਤਹਿਸੀਲ ਵੀ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਵੀਰ ਪ੍ਰਤਾਪ ਸਿੰਘ।
ਵੀਰ ਪ੍ਰਤਾਪ ਸਿੰਘ।
ਹਾਂਜੀ, ਤੇ ਦੋਸਤੋ ਕੁੱਲੇ ਰੋਡ ਤੇ ਵੀਰ ਦਾ ਫਾਰਮ ਜੇ। ਜਦੋਂ ਆਪਾਂ ਪੱਟੀ ਤੋਂ ਕੁੱਲੇ ਰੋਡ ਨੂੰ ਜਾਂਦੇ ਤੇ ਕੋਈ ਕਿਲੋਮੀਟਰ ਹਟਵਾ ਸ਼ਹਿਰ ਤੋਂ ਹੋਊਗਾ ਫਾਰਮ ਵੀਰ ਦਾ, ਬਿਲਕੁਲ ਗਿੱਲ ਹਸਪਤਾਲ ਦੇ ਲਾਗੇ। ਤੇ ਦੋਸਤੋ ਘਰੇਲੂ ਪਸ਼ੂ ਆ ਵੀਰ ਦੇ, ਕੋਈ ਵਪਾਰ ਦਾ ਕੰਮ ਨਹੀਂਗਾ। ਗਾਂ ਦੋਸਤੋ ਗੱਭਣੇ ਜਿਹਦੀ ਆਪਾਂ ਵੀਡੀਓ ਅੱਜ ਬਣਾਉਣੀ, ਤੇ ਸੋ ਵੀਰਾਂ ਨੂੰ ਪਹਿਲਾਂ ਬੇਨਤੀ ਕਰਦਾ ਵਾਂ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਕਰੀਏ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ, ਠੀਕ ਠਾਕ ਜੀ।
ਐਡਰੈਸ ਬੋਲ ਦੀਂ ਵੀਰ ਆਪਣਾ ਕਰੀ।
ਪੱਟੀ ਹੈ ਜੀ।
ਸ਼ਹਿਰ ਪੱਟੀ।
ਹਾਂਜੀ, ਲੋਕਲ ਘਾੜੇ ਕੁੱਲਾ ਰੋਡ ਜੀ, ਨਹਿਰ ਦੇ ਕੋਲ, ਕੁੱਲੇ ਵਾਲੇ, ਤਰਨਤਾਰਨ।
ਹਾਂ, ਅੱਛਾ ਜੀ, ਠੀਕ ਹੈ ਜੀ। ਤੇ ਜ਼ਿਲ੍ਹਾ ਆਪਣਾ ਤਰਨਤਾਰਨ।
ਹਾਂਜੀ, ਵੀਰ ਪ੍ਰਤਾਪ ਜੀ।
ਹਾਂਜੀ, ਨਾਮ ਤੇ ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ 8968614796,
ਫੋਨ ਨੰਬਰ 8961।
68614796।
ਠੀਕ ਹੈ ਜੀ।
ਹਾਂਜੀ,
ਨੰਬਰ ਦੋਸਤੋ ਵੀਰ ਦਾ ਸਕਰੀਨ ਤੇ ਵੀ ਚਲਾ ਦੂੰਗਾ, ਜੇ ਕਿਸੇ ਵੀਰ ਨੂੰ ਨਾ ਕਨਫਰਮ ਹੋਇਆ ਹੋਵੇ। ਤੇ ਗਾਂ ਜਿਹੜੀ ਆਪਾਂ ਵੀਰ ਸੇਲ ਕਰਨੀ ਹੈ, ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਣੀ?
ਦੂਜਾ ਜੀ।
ਦੂਜਾ ਸੂਆ ਸੂਣੀ।
ਹਾਂਜੀ,
ਕਿੰਨਾ ਟਾਈਮ ਪਿਆ ਵੀਰ ਸੂਣ ਦੇ ਵਿੱਚ?
ਕੋਈ 4-5 ਦਿਨ ਲੈਂਦੀ ਹੈ।
4-5 ਦਿਨ ਲੈਂਦੀ ਹੈ। ਘਰੇਲੂ ਪਸ਼ੂ ਆਪਣੇ ਕੋਲ, ਕੋਈ ਵਪਾਰ ਦਾ ਕੰਮ ਤਾਂ ਨਹੀਂ ਆਪਣਾ?
ਨਹੀਂ, ਵਪਾਰ ਦਾ ਨਹੀਂ, ਘਰੇਲੂ ਹੈ।
ਠੀਕ ਹੈ ਜੀ। ਪਿਛਲਾ ਸੂਆ ਤੁਸੀਂ ਚੋਈ ਹੈ?
ਚੋਈ ਆ, ਖੁਦ ਚੋਈ ਹੈ।
ਚੋਣ ਚਾਣ ਦੇ ਵਿੱਚ ਮਤਲਬ ਠੰਡੀ ਸੀਲ?
ਵਧੀਆ ਵਧੀਆ। ਹਾਂਜੀ,
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ?
ਦੁੱਧ 12-14 ਲੀਟਰ ਚੋਇਆ, 14।
12 ਤੋਂ 14 ਕਿਲੋ ਚਵਾਇਆ।
ਹਾਂਜੀ ਹਾਂਜੀ ਹਾਂਜੀ, ਆਮ
ਘਰੇਲੂ ਸੇਵਾ ਤੇ ਆਮ ਹੈਗਾ, ਨਾਰਮਲ ਸੇਵਾ ਤੇ। ਥਣਾ ਥੋੜਾ ਦੋਸਤੋ ਕੁਆਲਿਟੀ ਚੈੱਕ ਕਰਾਉਣਾ, 4-5 ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਬਾਕੀ ਪਿਆ ਜੇ। ਸੋ ਦੋਸਤੋ ਜਿਹੜੇ ਵੀ ਵੀਰ ਨੂੰ ਪਸੰਦ ਆਵੇ ਗਾਂ ਆਪਣੀ ਬੇਸ਼ੱਕ ਤਸੱਲੀ ਕਰ ਸਕਦਾ ਵਾ ਆ ਕੇ ਇੱਥੇ ਵਿਜ਼ਿਟ ਕਰਕੇ ਵੀ। ਐਡਰੈਸ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਦੋਸਤੋ, ਮੈਂ ਪਹਿਲਾਂ ਹੀ ਬੋਲਤਾ ਐਡਰੈਸ ਵੀ, ਵੀ ਕੁੱਲਾ ਰੋਡ ਹੈ ਜਿਹੜਾ ਪੱਟੀ ਤੋਂ ਕੁੱਲੇ ਨੂੰ ਜਦੋਂ ਆਪਾਂ ਜਾਂਦੇ ਆ, ਮਨਿਆਲਾ ਵੀ ਲੱਗੇ ਹੀ, ਬਿਲਕੁਲ ਕੁੱਲਾ ਵੀ ਲੱਗੇ ਹੀ ਹੈ। ਤੇ ਵੀਰ ਇਹਨੂੰ ਖੋਲੀਏ ਗਾਂ ਨੂੰ, ਤੋੜ ਕੇ ਦਿਖਾਈ ਥੋੜੀ। ਸਿੰਗ ਦੋਸਤੋ ਜ਼ਰੂਰ ਹੈਗਾ ਜੇ ਨਿੱਕਾ ਨਿੱਕਾ, ਬਾਕੀ ਇਹ ਗੱਲ ਹੈ ਵੀ ਚਲੋ ਮਾਰਦਾ ਮੂਰਦਾ ਨੀਗਾ ਪਸ਼ੂ, ਤੁਹਾਨੂੰ ਪਤਾ ਗੋਕਾ ਆਮ ਘੱਟ ਹੀ ਸਿੰਗ ਸੁੰਗ ਲਾਉਂਦੇ ਹੁੰਦੇ। ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕਰੀ ਹੁੰਦੀ ਹੈ, ਜੇ ਸੂਣ ਚ ਟਾਈਮ ਬਾਕੀ ਪਿਆ ਵਾ। ਲੈ ਆ ਵੀਰ ਮੋੜ ਲਾ। ਗੱਬਣ ਗਾਂ ਵਾ ਦੋਸਤੋ, ਸੂਣ ਦੇ ਬਿਲਕੁਲ ਨੇੜੇ ਆ। ਜਿਹੜੇ ਵੀਰ ਨੂੰ ਪਸੰਦ ਆਊਗੀ ਬੇਸ਼ੱਕ ਆਪਣੀ ਟਿੱਪ ਕੇ ਚਾਰਾਂ ਥਣਾਂ ਦੀ ਪਾਸ ਕਰਕੇ ਖਰੀਦ ਸਕਦਾ। ਬੰਦ ਵੀਰ।
ਅਜੇ ਦੋਸਤੋ ਹਵਾਨੇ ਨੂੰ ਭਲਾਂ ਭੁਲਾ ਵੀ ਹੈਗੀਆਂ ਜੀ, ਮੈਂ ਤੁਹਾਨੂੰ ਚੈੱਕ ਕਰਵਾ ਦੇਣਾ ਵਾ। ਆ ਬੈਕ ਸਾਈਡ ਤੋਂ ਕਰ ਲਓ ਚੈੱਕ ਥਣਾਂ ਦੀ ਦੋਸਤੋ, ਸਪੇਸ ਚਾਰਾਂ ਥਣਾਂ ਦੀ ਕਾਫੀ ਆਪਸ ਵਿੱਚ। ਭਲਾਂ ਦੋਸਤੋ ਜ਼ਰੂਰ ਪਈਆਂ ਜੀ ਗਾਂ।
ਭਲ ਹੈਗੀ ਹੈ ਜ਼ਰੂਰ।
ਹਾਂਜੀ ਹਾਂਜੀ, ਕਿਉਂਕਿ ਦੂਜਾ ਸੂਆ ਪਸ਼ੂ ਸੂਣਾ ਵਾ ਤੇ ਦੂਜੇ ਸੂਏ ਨੂੰ ਵੈਸੇ ਹੀ ਦੋਸਤੋ ਭਲਾ ਆਮ ਪੈ ਜਾਂਦੀ ਹੈ। ਬਾਕੀ ਦੀ ਫੇਸ ਕੁਆਲਿਟੀ ਚੈੱਕ ਕਰਵਾ ਦੇਣਾ। ਨਿੱਕਾ ਨਿੱਕਾ ਸਿੰਗ ਦੋਸਤੋ ਜ਼ਰੂਰ ਹੈਗਾ ਜੀ। ਸਿੰਗ ਸੁੰਗ ਵੀ ਮਾਰਦੀ ਤੇ ਨਹੀਂ?
ਹਾਂਜੀ।
ਸਿੰਗ ਸੁੰਗ ਮਾਰਦੀ ਤੇ ਨਹੀਂ ਜ਼ਿਆਦਾ?
ਨਹੀਂ ਨਹੀਂ, ਮਾਰਦੀ ਨਹੀਂ ਆ, ਮਾਰਦੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮਾਰਦੀ ਨਹੀਂ।
ਲਓ ਦੋਸਤੋ ਬਿਲਕੁਲ ਠੰਡੀ ਐ, ਸੀਲ ਸਲਾਗ ਹੈ ਜਿੱਦਾਂ ਵੀ ਹੈਗੀ ਹੈ। ਬਾਕੀ ਡਰਦੀ ਆ ਸਾਡੇ ਕੋਲ ਥੋੜਾ ਜਿਹਾ, ਇਸ ਕਰਕੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦੇ, ਰਹਿਣ ਦੇ, ਕੋਈ ਗੱਲ ਨੀ। ਕਿਉਂਕਿ ਜਦੋਂ ਪਸ਼ੂ ਨੂੰ ਇਹਦਾ ਜ਼ਿਆਦਾ ਭਾਅ ਲੱਗੀ ਨਾ ਪੈਸੇ ਨੂੰ ਵੈਸੇ ਕਰਦਾ ਕੈਮਰੇ ਤੋਂ ਡਰ ਜਾਂਦਾ। ਮੁੱਲ ਵੀਰ ਕਿੰਨਾ ਕਰਨਾ ਦਾ?
ਮੁੱਲ 42,000 ਜੀ।
ਅੱਛਾ, ਕਿੰਨਾ ਕੁ ਮਾਣ ਤਾਣ ਹੋ ਸਕਦਾ ਜੀ?
ਮਾਨ ਤਾਨ ਜਿੰਨਾ ਹੋ ਸਕਿਆ ਕਰਦਾ।
ਠੀਕ ਹੈ ਜੀ। 42,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ, ਮਾਣ ਤਾਨ ਜਿਹੜਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ, ਕਿਉਂਕਿ ਦੋਸਤੋ ਜਿਹੜੇ ਮੁੱਲ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰ ਲਿਆ ਕਰੋ। ਉਲਟ ਬਹਿਣੀ ਵਾਲੇ ਪਾਸੋਂ ਥਣਾਂ ਤੁਹਾਨੂੰ ਕੁਆਲਿਟੀ ਚੈੱਕ ਕਰਵਾ ਦੇਣਾ। ਬਾਕੀ ਦੋਸਤੋ ਵੀਰ ਥੋੜਾ ਜਿਹਾ ਚਲੋ ਪਹਿਲੀ ਵਾਰ ਵੀਡੀਓ ਬਣਾਉਣ ਲੱਗਾ, ਥੋੜਾ ਜਿਹਾ ਵੀਰ ਵੀ ਇਸ ਗੱਲ ਤੋਂ ਥੋੜਾ ਜਿਹਾ ਝਿਜਕਦਾ ਵਾ ਵੀਡੀਓ ਬਣਾਉਣ ਤੋਂ, ਕਈ ਵਾਰ ਨਹੀਂ ਵੀਰ ਕੋਈ ਚੰਗੀ ਤਰ੍ਹਾਂ ਬੋਲਦੇ। 42,000 ਰੁਪਈਆ ਡਿਮਾਂਡ ਰੱਖੀ ਗਈ ਜੀ, ਮਾਣ ਤਾਨ ਦੋਸਤੋ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ।
ਪਸ਼ੂ ਜ਼ਿਆਦੇ ਹੋਣ ਕਰਕੇ ਵੇਚਣ ਲੱਗਾ, ਉਸ ਤਰ੍ਹਾਂ ਦੇ ਦੁੱਧ ਤੋਂ ਸੀਲ ਸੂਲ ਐ ਵਧੀਆ ਚੋਣ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਪਸ਼ੂ ਦੋਸਤੋ ਵੀਰ ਦੇ ਕੋਲ ਕਾਫੀ ਵਧੀਆ ਘਰੇਲੂ ਪਸ਼ੂ ਆ ਸਾਰੇ, ਤੁਹਾਨੂੰ ਮੈਂ ਵਿਖਾ ਦੇਣਾ ਹੈ।
ਸਾਰੇ ਘਰ ਦੇ ਹੀ ਆ।
ਠੀਕ ਹੈ ਜੀ। ਮੱਝਾਂ ਵੀ ਦੋਸਤੋ, ਗਾਵਾਂ ਵੀ ਕਾਫੀ ਹੈ ਵੀਰ ਦੇ ਕੋਲ। ਬਾਕੀ ਇਹ ਗੱਲ ਹੈ ਵੀ ਥਾਂ ਦੀ ਥੋੜੀ ਜਿਹੀ ਕਮੀ ਹੋਣ ਕਰਕੇ ਵੀਰ ਕਹਿੰਦਾ ਵੀ ਪਸ਼ੂ ਥੋੜੇ ਜਿਹੇ ਘਟਾ ਦੇਣੇ ਆ। ਬਾਕੀ ਜਿਹੜੇ ਵੀਰ ਨੂੰ ਇਹ ਗਾਂ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।